ਹਾਂਜੀ ਸਾਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ educational YouTube channel Beet Academy Your Companion ਦੇ ਵਿੱਚ। ਸਾਥੀਓ, ਕਾਫੀ ਲੰਮੇ ਸਮੇਂ ਤੋਂ ਬਾਅਦ ਆਪਾਂ ਵੀਡੀਓ ਬਣਾ ਰਹੇ ਹਾਂਗੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਆਪਾਂ ਹਰ ਰੋਜ਼ ਤੁਹਾਡੇ ਲਈ ਇੱਕ ਜਾਂ ਦੋ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਵੀ ਤੁਹਾਡੇ ਸਾਥੀ ਤਿਆਰੀ ਕਰ ਰਹੇ ਆ ਕਿਸੇ ਪੇਪਰ ਦੀ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਆਪਾਂ ਹਰ ਰੋਜ਼ ਤੁਹਾਡੇ ਲਈ ਕੁਝ ਕੁਝ ਜਿਹੜੇ ਇੰਪੋਰਟੈਂਟ ਕੁਐਸਚਨ ਹੈਗੇ, ਉਹ ਲੈ ਕੇ ਆਇਆ ਕਰਾਂਗੇ। ਤਾਂ ਅੱਜ ਦਾ ਜਿਹੜਾ ਆਪਣਾ ਵੀਡੀਓ ਦਾ ਟੌਪਿਕ ਹੈ, ਉਹ ਹੈਗਾ ਆਧੁਨਿਕ ਭਾਰਤ ਦਾ ਇਤਿਹਾਸ। ਇਹਦੇ ਵਿੱਚ ਕਾਫੀ ਇੰਪੋਰਟੈਂਟ ਕੁਐਸਚਨ ਹੈਗੇ ਜਿਹੜੇ ਕਿ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਨੇ। ਤਾਂ ਆਓ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਵਾਲਾ ਜੱਜ ਕੌਣ ਸੀ? ਹਾਂਜੀ, ਕੌਣ ਸੀ? ਜੀਸੀ ਹਿਲਟਨ। ਮਹਾਤਮਾ ਗਾਂਧੀ ਦੇ ਸਿਆਸੀ ਗੁਰੂ ਕੌਣ ਸਨ? ਗੋਪਾਲ ਕ੍ਰਿਸ਼ਨ ਗੋਖਲੇ। ਕਈ ਜਗ੍ਹਾ ਤੇ ਇੱਥੇ ਲਿਖਿਆ ਹੁੰਦਾ ਵੀ ਰਾਜਨੀਤਿਕ ਗੁਰੂ ਕੌਣ ਸਨ, ਠੀਕ ਹੈ। ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਗੁਰੂ ਕੌਣ ਸਨ? ਗੋਪਾਲ ਕ੍ਰਿਸ਼ਨ ਗੋਖਲੇ। ਕਿਸ ਐਕਟ ਨੂੰ ਬਿਨਾਂ ਅਪੀਲ, ਬਿਨਾਂ ਵਕੀਲ, ਬਿਨਾਂ ਦਲੀਲ ਦੇ ਕਾਨੂੰਨ ਕਿਹਾ ਜਾਂਦਾ ਸੀ? ਹਾਂਜੀ, ਰੋਲਟ ਐਕਟ। ਕਦੋਂ ਪਾਸ ਹੋਇਆ ਵੀ? 1919 ਦੇ ਵਿੱਚ, ਠੀਕ ਹੈ। ਇਸ ਐਕਟ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਅਗਰ ਉਹਦੇ ਉੱਪਰ ਸ਼ੱਕ ਸੀ ਤਾਂ ਉਸ ਦਾ ਬਿਨਾਂ ਕੋਈ ਦੋਸ਼ ਸਾਬਿਤ ਕੀਤੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਉਹ ਵਿਅਕਤੀ ਨਾ ਅਪੀਲ ਕਰ ਸਕਦਾ ਸੀ, ਨਾ ਵਕੀਲ ਕਰ ਸਕਦਾ ਸੀ ਤੇ ਨਾ ਹੀ ਦਲੀਲ ਦੇ ਸਕਦਾ ਸੀ। ਇਸੇ ਐਕਟ ਦੇ ਵਿਰੋਧ ਦੇ ਵਿੱਚ 1928 ਦੇ ਵਿੱਚ ਇਹਦਾ ਵਿਰੋਧ ਕੀਤਾ ਗਿਆ ਸੀ, ਠੀਕ ਹੈ, ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ ਸੀ, ਜਿਹਦੇ ਵਿੱਚ ਲਾਲਾ ਲਾਜਪਤ ਰਾਏ ਜੀ ਜ਼ਖਮੀ ਹੋ ਗਏ ਸੀ, ਬਾਅਦ ਦੇ ਵਿੱਚ ਸ਼ਹੀਦ ਹੋ ਗਏ। ਅਗਲਾ ਕੁਐਸਚਨ, ਡੰਡਾ ਫੌਜ ਕਿਸ ਨੇ ਬਣਾਈ? ਹਾਂਜੀ, ਡੰਡਾ ਫੌਜ ਬਣਾਈ ਸੀ ਚਮਨਦੀਪ ਨੇ, ਠੀਕ ਹੈ, ਪੰਜਾਬ ਦੇ ਵਿੱਚ। ਅਗਲਾ ਕੁਐਸਚਨ ਦੇਖੋ, ਨਿਰੰਕਾਰੀ ਲਹਿਰ ਕਿਸ ਨੇ ਸ਼ੁਰੂ ਕੀਤੀ? ਦਿਆਲ ਦਾਸ ਜੀ ਨੇ। ਫਾਂਸੀ ਉੱਤੇ ਲਟਕਾਉਣ ਵਾਲਾ ਸਭ ਤੋਂ ਨੌਜਵਾਨ ਕ੍ਰਾਂਤੀਕਾਰੀ ਕੌਣ ਸੀ? ਖੁਦੀਰਾਮ ਬੋਸ, ਠੀਕ ਹੈ, ਜਿਹੜਾ ਕਿ ਸਭ ਤੋਂ ਛੋਟੀ ਉਮਰ ਦਾ ਸੀ। ਜਲਿਆਂ ਵਾਲੇ ਬਾਗ ਦੇ ਸਾਕੇ ਦੇ ਵਿਰੋਧ ਵਿੱਚ ਕੇਸਰੇ ਹਿੰਦ ਦਾ ਖਿਤਾਬ ਲੈਣ ਤੋਂ ਕਿਸ ਨੇ ਇਨਕਾਰ ਕੀਤਾ ਸੀ? ਮਹਾਤਮਾ ਗਾਂਧੀ ਨੇ। ਗਦਰ ਪਾਰਟੀ ਦੀ ਸਥਾਪਨਾ ਕਿਸ ਨੇ ਕੀਤੀ? ਲਾਲਾ ਹਰਦਿਆਲ ਤੇ ਕਾਂਸ਼ੀ ਰਾਮ ਨੇ। ਕਦੋਂ ਕੀਤੀ ਵੀ? 1 ਨਵੰਬਰ 1913 ਦੇ ਵਿੱਚ, ਠੀਕ ਹੈ। ਸਨ ਫਰਾਂਸਿਸਕੋ ਅਮਰੀਕਾ ਦੇ ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀ।
ਅਗਲਾ ਕੁਐਸਚਨ ਦੇਖੋ, ਫਾਰਵਰਡ ਬਲਾਕ ਸੰਗਠਨ ਦਾ ਸੰਸਥਾਪਕ ਕੌਣ ਸੀ? ਸੁਭਾਸ਼ ਚੰਦਰ ਬੋਸ। ਕਾਂਗਰਸ ਕਦੋਂ ਅਤੇ ਕਿਹੜੀਆਂ ਪਾਰਟੀਆਂ ਵਿੱਚ ਵੰਡੀ ਗਈ? ਹੁਣ ਇਹ ਕੁਐਸਚਨ ਕਿਸ ਤਰੀਕੇ ਨਾਲ ਆ ਸਕਦਾ ਵੀ, ਠੀਕ ਹੈ, ਸੂਰਤ ਵੰਡ ਕਦੋਂ ਹੋਈ ਜਾਂ ਸੂਰਤ ਸਪਲਿਟ ਦੇ ਨਾਮ ਨਾਲ ਵੀ ਇਹ ਕੁਐਸਚਨ ਪੁੱਛਿਆ ਜਾਂਦਾ ਗਾ, ਜਾਂ ਇਹ ਵੀ ਕੁਐਸਚਨ ਪੁੱਛਿਆ ਸਕਦਾ ਕਾਂਗਰਸ ਦੀ ਵੰਡ ਕਦੋਂ ਹੋਈ? ਕਦੋਂ ਹੋਈ? 1907 ਦੇ ਵਿੱਚ। ਤਾਂ 1907 ਦੇ ਵਿੱਚ ਸੂਰਤ ਸੰਮੇਲਨ ਸੀ, ਜਿਹੜਾ ਕਾਂਗਰਸ ਦਾ ਹਰ ਸਾਲ ਇੱਕ ਸਾਲਾਨਾ ਸਮਾਗਮ ਹੁੰਦਾ ਸੀ। ਤਾਂ ਇਸ ਸਾਲ 1907 ਦੇ ਵਿੱਚ ਸੂਰਤ ਦੇ ਵਿੱਚ ਇੱਕ ਸੰਮੇਲਨ ਹੋਇਆ। ਉਸ ਦੇ ਵਿੱਚ ਕਾਂਗਰਸ ਦੇ ਦੋ ਧੜੇ ਬਣ ਗਏ ਜਾਂ ਦੋ ਕਹਿ ਸਕਦੇ ਹਾਂ ਦਲ ਬਣ ਗਏ, ਇੱਕ ਨਰਮ ਦਲ ਤੇ ਦੂਜਾ ਗਰਮ ਦਲ। ਦੋਨਾਂ ਦੀ ਵਿਚਾਰਧਾਰਾ ਵੱਖਰੀ ਵੱਖਰੀ ਸੀ। ਨਰਮ ਦਲ ਵਾਲੀ ਜਿਹੜੀ ਸੀ ਉਹ ਮਿੰਨਤਾਂ ਦੇ ਨਾਲ, ਚਿੱਠੀ ਪੱਥਰਾਂ ਦੇ ਨਾਲ ਆਜ਼ਾਦੀ ਪ੍ਰਾਪਤ ਕਰਨਾ ਚਾਹੁੰਦੇ ਸੀ, ਸਵਰਾਜ ਪ੍ਰਾਪਤ ਕਰਨਾ ਚਾਹੁੰਦੇ ਸੀ। ਗਰਮ ਦਲ ਵਾਲੀ ਜਿਹੜੀ ਪਾਰਟੀ ਦੇ ਵਿੱਚ ਸੀ, ਜਿਵੇਂ ਬਾਲ ਸੀ, ਬਾਲ ਗੰਗਾਧਰ ਤਿਲਕ, ਪਾਲ ਸੀ ਬਿਪਿਨ ਚੰਦਰ ਪਾਲ, ਲਾਲ ਸੀ ਲਾਲਾ ਲਾਜਪਤ ਰਾਏ। ਇਹ ਚਾਹੁੰਦੇ ਸੀ ਵੀ ਅਸੀਂ ਜਿਹੜੀ ਕ੍ਰਾਂਤੀ ਹੈਗੀ, ਸੌਰੀ ਆਜ਼ਾਦੀ ਹੈਗੀ, ਉਹ ਕ੍ਰਾਂਤੀਕਾਰੀ ਤਰੀਕਿਆਂ ਦੇ ਨਾਲ ਪ੍ਰਾਪਤ ਕਰਨੀ ਹੈਗੀ। ਇਸੇ ਲਈ ਇਹਨਾਂ ਦੇ ਵਿੱਚ ਵੰਡ ਹੋ ਗਈ ਸੀ ਤੇ 1907 ਦੇ ਵਿੱਚ ਸੂਰਤ ਸੰਮੇਲਨ ਦੇ ਵਿੱਚ ਕਾਂਗਰਸ ਦੋ ਹਿੱਸਿਆਂ ਵਿੱਚ ਵੰਡੀ ਗਈ ਸੀ। ਇੱਕ ਕੁਐਸਚਨ ਇਹਦੇ ਵਿੱਚ ਇਹ ਪੁੱਛਿਆ ਜਾ ਸਕਦਾ ਵੀ ਬਾਅਦ ਦੇ ਵਿੱਚ ਕਦੋਂ ਕਾਂਗਰਸ ਪਾਰਟੀ ਦੁਬਾਰਾ ਫੇਰ ਇੱਕ ਹੋਈ? ਉਹ ਹੋਇਆ ਸੀ 1916 ਦਾ ਲਖਨਊ ਸੈਸ਼ਨ ਜਾਂ ਲਖਨਊ ਸਮਝੌਤਾ ਵੀ ਕਹਿੰਦੇ ਨੇ ਆਪਾਂ ਨੂੰ। ਲਖਨਊ ਦੇ ਵਿੱਚ 1916 ਦੇ ਵਿੱਚ ਦੁਬਾਰਾ ਤੋਂ ਫੇਰ ਕਾਂਗਰਸ ਦਾ ਸਮਾਗਮ ਹੋਇਆ, ਠੀਕ ਹੈ। ਤਾਂ ਉਸ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੋ ਹਿੱਸਿਆਂ ਵਿੱਚ ਵੰਡੀ ਗਈ ਸੀ, ਦੁਬਾਰਾ ਫੇਰ ਮੁੜ ਤੋਂ ਇੱਕ ਹੋ ਗਈ ਸੀ। ਇਹ ਤੁਸੀਂ ਧਿਆਨ ਰੱਖਣਾਗਾ। ਕਾਂਗਰਸ ਦਾ ਪਹਿਲਾ ਮੁਸਲਮਾਨ ਪ੍ਰਧਾਨ ਕੌਣ ਸੀ? ਬਦਰੁਦੀਨ ਤਾਇਬ ਸੀ। ਮਰਾਠਾ ਸਾਮਰਾਜ ਦਾ ਮੋਢੀ ਕੌਣ ਸੀ? ਸ਼ਿਵਾਜੀ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਆਉਂਦਾ ਹੋਏਗਾ। ਸ਼ਿਵਾਜੀ ਦੁਆਰਾ ਕਿਹੜੇ ਦੋ ਟੈਕਸ ਲਗਾਏ ਗਏ? ਚੌਥ ਤੇ ਸਰਦੇਸ਼ਮੁਖੀ। ਇਹ ਦੋਨੋਂ ਟੈਕਸ ਵੀ, ਚੌਥ ਜਿਹੜਾ ਟੈਕਸ ਸੀ ਇਹ ਲਿਆ ਜਾਂਦਾ ਸੀ ਆਮਦਨ ਦਾ 1/4 ਭਾਗ, ਠੀਕ ਹੈ, ਚੌਥਾ ਹਿੱਸਾ। ਇਹ ਹੁਣ ਕਿਉਂ ਲੈ, ਇਹ ਉਹਨਾਂ ਇਲਾਕਿਆਂ ਤੋਂ ਲਿਆ ਜਾਂਦਾ ਸੀ ਵੀ ਜਿਹੜੇ ਇਲਾਕਿਆਂ ਨੂੰ ਮਰਾਠੇ ਜਿਹੜੇ ਇਲਾਕਿਆਂ ਦੀ ਰਾਖੀ ਕਰਦੇ ਸੀ। ਇੱਕ ਤਰ੍ਹਾਂ ਦਾ ਇਹ ਰਾਖੀ ਕਰ ਕਹਿ ਸਕਦੇ ਹੋ ਤੁਸੀਂ ਇਹਨੂੰ ਚੌਥ ਨੂੰ, ਵੀ ਜਿਹੜੇ ਵੀ ਇਲਾਕੇ ਦੇ ਉੱਪਰ ਬਾਹਰੀ ਹਮਲਿਆਂ ਦਾ ਡਰ ਸੀ, ਠੀਕ ਹੈ, ਤਾਂ ਉਹਨਾਂ ਇਲਾਕਿਆਂ ਦੀ ਮਰਾਠੇ ਰਾਖੀ ਕਰਦੇ ਸੀ, ਇਸੇ ਲਈ ਉਹਨਾਂ ਤੋਂ ਇਹ ਕਰ ਲਿਆ ਜਾਂਦਾ ਸੀ। ਜਿਹੜਾ ਸਰਦੇਸ਼ਮੁਖੀ ਸੀ ਇਹ ਉਹਨਾਂ ਖੇਤਰਾਂ ਦੇ ਵਿੱਚੋਂ ਲਿਆ ਜਾਂਦਾ ਸੀ ਜਿਹੜੀ ਭੂਮੀ ਦੇ ਉੱਪਰ ਮਰਾਠਾ ਸਾਮਰਾਜ ਆਪਣਾ ਅਧਿਕਾਰ ਸਮਝਦਾ ਸੀ। ਇਹ 10ਵਾਂ ਹਿੱਸਾ ਹੁੰਦਾ ਸੀ, ਆਮਦਨ ਦਾ 10ਵਾਂ ਹਿੱਸਾ, ਜਾਂ ਕਹਿ ਸਕਦੇ ਹਾਂ ਕਿ ਵੀ ਭੂਮੀ ਦੇ ਉੱਪਰ ਜਿਹੜਾ ਉਤਪਾਦਨ ਹੁੰਦਾ ਸੀ ਉਸ ਦਾ 10ਵਾਂ ਹਿੱਸਾ।
ਅਗਲਾ ਕੁਐਸਚਨ, ਕਾਮੀ ਮੂਰਖ ਕਿਸ ਨੂੰ ਕਿਹਾ ਜਾਂਦਾ ਸੀ? ਜਹਾਂਦਾਰ ਸ਼ਾਹ ਨੂੰ। ਰੰਗੀਲਾ ਬਾਦਸ਼ਾਹ ਕਿਸ ਨੂੰ ਕਿਹਾ ਜਾਂਦਾ ਸੀ? ਮੁਹੰਮਦ ਸ਼ਾਹ ਨੂੰ। ਈਰਾਨ ਦਾ ਨਪੋਲੀਅਨ ਕਿਸ ਨੂੰ ਕਿਹਾ ਜਾਂਦਾ ਸੀ ਵੀ? ਨਾਦਰ ਸ਼ਾਹ ਨੂੰ, ਠੀਕ ਹੈ, ਜਿਸ ਨੇ ਕਿ ਪੰਜਾਬ ਦੇ ਉੱਪਰ ਵੀ ਹਮਲਾ ਕੀਤਾ ਸੀ। ਮੁਗਲ ਦਰਬਾਰ ਵਿੱਚ ਆਉਣ ਵਾਲਾ ਪਹਿਲਾ ਅੰਗਰੇਜ਼ ਕੌਣ ਸੀ? ਕੈਪਟਨ ਹਾਕਿੰਸ। ਇਹ ਬਹੁਤ ਇੰਪੋਰਟੈਂਟ ਹੈ ਵੀ, ਅਕਸਰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਗਾ ਕਿਹੜਾ ਮੁਗਲ ਅਧਿਕਾਰੀ ਜਾਂ ਮੁਗਲ ਅੰਗਰੇਜ਼, ਸੌਰੀ, ਕਿਹੜਾ ਅੰਗਰੇਜ਼ ਮੁਗਲ ਦਰਬਾਰ ਦੇ ਵਿੱਚ ਪਹਿਲੀ ਵਾਰ ਆਇਆ ਜਾਂ ਮੁਗਲ ਦਰਬਾਰ ਵਿੱਚ ਪਹੁੰਚਣ ਵਾਲਾ ਪਹਿਲਾ ਅੰਗਰੇਜ਼ ਅਫਸਰ ਕੌਣ ਸੀ? ਕੈਪਟਨ ਹਾਕਿੰਸ। ਅਗਲਾ ਕੁਐਸਚਨ ਦੇਖੋ, ਗੁਰਮੁਖੀ ਲਿਪੀ ਕਿਸ ਨੇ ਸ਼ੁਰੂ ਕੀਤੀ? ਗੁਰੂ ਅੰਗਦ ਦੇਵ ਜੀ ਨੇ। ਵੈਸੇ ਸ਼ੁਰੂ ਤਾਂ ਬਹੁਤ ਲੰਮੇ ਸਮੇਂ ਤੋਂ ਹੋ ਰਹੀ ਸੀ ਵੀ, ਇਹਦੇ ਵਿੱਚ ਗੁਰੂ ਅੰਗਦ ਦੇਵ ਜੀ ਨੇ ਸੁਧਾਰ ਕੀਤਾ, ਠੀਕ ਹੈ। ਇਹਦੇ ਵਿੱਚ ਸੁਧਾਰ ਕਰਕੇ ਇਸ ਨੂੰ ਲਿਖਤਾਂ ਲਿਖਣ ਦੇ ਲਈ ਉਹਨਾਂ ਨੇ ਤਿਆਰ ਕੀਤਾ ਤੇ ਗੁਰੂ ਅੰਗਦ ਦੇਵ ਜੀ ਨੇ ਖੁਦ ਇੱਕ ਗ੍ਰੰਥ ਲਿਖਿਆ ਇਹਦੇ ਵਿੱਚ ਜਿਹਦਾ ਨਾਮ ਸੀ ਬਾਲ ਬੋਧ, ਇੱਕ ਪੁਸਤਕ ਤਿਆਰ ਕੀਤੀ। ਇਹ ਵੀ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ, ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਵਿੱਚ ਕਿਸ ਪੁਸਤਕ ਜਾਂ ਕਿਸ ਗ੍ਰੰਥ ਦੀ ਰਚਨਾ ਕੀਤੀ? ਬਾਲ ਬੋਧ। ਵੈਸੇ ਗੁਰਮੁਖੀ ਦਾ ਸ਼ਬਦ, ਗੁਰਮੁਖੀ ਤੋਂ ਕੀ ਭਾਵ ਹੈ? ਗੁਰੂਆਂ ਦੇ ਮੁਖ ਤੋਂ ਉਚਾਰੀ ਜਾਣ ਵਾਲੀ ਬੋਲੀ ਜਾਂ ਭਾਸ਼ਾ। ਖਾਲਸਾ ਪੰਥ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ। ਕਦੋਂ ਕੀਤੀ ਵੀ? 1699 ਈਸਵੀ ਦੇ ਵਿੱਚ। ਕਿੱਥੇ ਕੀਤੀ ਸੀ? ਅਨੰਦਪੁਰ ਸਾਹਿਬ ਦੇ ਵਿੱਚ ਕੀਤੀ ਸੀ, ਠੀਕ ਹੈ, ਜਿੱਥੇ ਲਗਭਗ 80,000 ਜਿਹੜੇ ਲੋਕ ਸੀ ਇਕੱਠੇ ਹੋਏ ਸੀ। ਉਹਨਾਂ ਵਿੱਚ ਉਹਨਾਂ ਨੇ ਪੰਜ ਪਿਆਰਿਆਂ ਦੀ ਚੋਣ ਕਰਕੇ ਪਹਿਲਾਂ ਉਹਨਾਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਖੁਦ ਅੰਮ੍ਰਿਤ ਛਕ ਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਫੋਰਟ ਵਿਲੀਅਮ ਕਾਲਜ ਦੀ ਸਥਾਪਨਾ ਕਿਸ ਨੇ ਕੀਤੀ? ਲਾਰਡ ਵੈਲਜ਼ਲੀ ਨੇ, ਠੀਕ ਹੈ, ਤੇ ਵੈਲਜ਼ਲੀ। ਭਾਰਤ ਵਿੱਚ ਪਹਿਲੀ ਵਾਰ ਲੋਕ ਨਿਰਮਾਣ ਵਿਭਾਗ ਦੀ ਸਥਾਪਨਾ ਕਿਸ ਨੇ ਕੀਤੀ? ਲਾਰਡ ਡਲਹੌਜ਼ੀ ਨੇ। ਲਾਰਡ ਡਲਹੌਜ਼ੀ ਬਾਰੇ ਤੁਹਾਨੂੰ ਹੋਰ ਵੀ ਦੱਸ ਦਈਏ, ਇਹਨਾਂ ਨੇ 1853 ਦੇ ਵਿੱਚ ਭਾਰਤ ਦੇ ਵਿੱਚ ਪਹਿਲੀ ਵਾਰ ਜਿਹੜੀ ਰੇਲ ਸੇਵਾ ਸੀ ਉਹ ਸ਼ੁਰੂ ਕੀਤੀ ਸੀ ਤੇ ਤਾਰ ਸੇਵਾ, ਡਾਕ ਸੇਵਾ, ਠੀਕ ਹੈ, ਇਹਨਾਂ ਨੇ ਸ਼ੁਰੂ ਕੀਤੀ ਸੀ। ਭਾਰਤ ਵਿੱਚ ਸਭ ਤੋਂ ਪਹਿਲਾਂ ਜਿਹੜੀ ਰੇਲ ਚੱਲੀ ਸੀ ਇਹਨਾਂ ਦੇ ਸ਼ਾਸਨ ਕਾਲ ਦੇ ਵਿੱਚ ਚੱਲੀ ਸੀ 1853 ਦੇ ਵਿੱਚ, ਠੀਕ ਹੈ, ਮੁੰਬਈ ਤੋਂ ਥਾਣੇ ਤੱਕ। ਅਜਮੇਰ ਵਿੱਚ ਮੇਓ ਕਾਲਜ ਦੀ ਸਥਾਪਨਾ ਕਿਸ ਨੇ ਕੀਤੀ ਸੀ? ਮੇਓ। ਭਾਰਤ ਦੇ ਮੁਕਤੀਦਾਤਾ ਦਾ ਨਾਮ ਕਿਸ ਨੂੰ ਦਿੱਤਾ ਗਿਆ ਸੀ? ਲਾਰਡ ਰਿਪਨ ਨੂੰ, ਕਿਉਂਕਿ ਇਹਨਾਂ ਨੇ ਕਾਫੀ ਜਿਹੜੀਆਂ ਰੋਕਾਂ ਸੀ, ਪ੍ਰੈਸ ਦੇ ਉੱਪਰ ਰੋਕ ਸੀ, ਉਸ ਨੂੰ ਹਟਾਤਾ ਸੀ। ਆਜ਼ਾਦ ਭਾਰਤ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ ਵੀ? ਲਾਰਡ ਮਾਊਂਟਬੇਟਨ। ਤਾਂਤੀਆ ਟੋਪੇ ਦਾ ਅਸਲੀ ਨਾਮ ਕੀ ਸੀ? ਰਾਮਚੰਦਰ ਪਾਂਡੂਰੰਗ। ਤਾਂਤੀਆ ਟੋਪੇ ਸੀ ਜਿਹੜਾ, ਇਹ 1857 ਦੇ ਵਿਦਰੋਹ ਦੇ ਵਿੱਚ ਇੱਕ ਅਹਿਮ ਕਹਿ ਸਕਦੇ ਹਾਂਗੇ ਯੋਧਾ ਸੀ, ਨੇਤਾ ਸੀ, ਜਿਸਨੇ ਉਸ ਸਮੇਂ ਦੀ ਅਗਵਾਈ, ਉਸ ਸਮੇਂ ਦੀ ਜਿਹੜੀ ਸੈਨਾ ਸੀ ਜਿਹੜੇ ਨੇ ਵਿਦਰੋਹ ਕੀਤਾ ਸੀ, ਉਹਨਾਂ ਦੀ ਅਗਵਾਈ ਕੀਤੀ। ਇਹ ਨਾਨਾ ਸਾਹਿਬ ਦੇ ਅਧੀਨ ਕਹਿ ਸਕਦੇ ਉਹਨਾਂ ਦਾ ਸੈਨਾਪਤੀ ਸੀ ਜਿਹੜਾ ਨਾਨਾ ਸਾਹਿਬ ਸੀ।
ਕਈ ਵਾਰ ਪੁੱਛ ਸਕਦੇ ਨੇ ਤੁਹਾਨੂੰ ਵੀ ਤਾਂਤੀਆ ਟੋਪੇ ਕਿਸ ਦੇ ਅਧੀਨ ਕੰਮ ਕਰਦਾ ਜਾਂ ਕਿਸ ਦਾ ਸੈਨਾਪਤੀ ਸੀ? ਨਾਨਾ ਸਾਹਿਬ ਦਾ। ਤਾਂਤੀਆ ਟੋਪੇ ਦਾ ਅਸਲ ਨਾਮ ਸੀ ਰਾਮਚੰਦਰ ਪਾਂਡੂਰੰਗ। ਇੰਗਲੈਂਡ ਵਿੱਚ ਇੰਡੀਅਨ ਰਿਫਾਰਮ ਸੁਸਾਇਟੀ ਦੀ ਸਥਾਪਨਾ ਕਿਸ ਨੇ ਕੀਤੀ? ਦਾਦਾ ਭਾਈ ਨੌਰੋਜੀ। ਦਾਦਾ ਭਾਈ ਨੌਰੋਜੀ ਸੀ ਜਿਹੜੇ ਵੀ ਇਹ ਕਾਂਗਰਸ ਦੇ ਨਰਮ ਦਲ ਦੇ ਨਾਲ ਸੰਬੰਧ ਰੱਖਦੇ ਸੀ। ਜਲਿਆਂ ਵਾਲੇ ਬਾਗ ਦੇ ਸਾਕੇ ਵਿੱਚ ਜਨਰਲ ਡਾਇਰ ਦਾ ਸਾਥ ਦੇਣ ਵਾਲੇ ਭਾਰਤੀ ਦਾ ਨਾਮ ਕੀ ਸੀ ਵੀ? ਹੰਸਰਾਜ। ਸਾਈਮਨ ਕਮਿਸ਼ਨ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਗਾ? ਵਾਈਟਮੈਨ ਕਮਿਸ਼ਨ 1928। ਹੁਣ ਇਸ ਦਾ ਇਹ ਨਾਮ ਤਾਂ ਰੱਖਿਆ ਗਿਆ ਵੀ ਕਿਉਂਕਿ ਇਸ ਦੇ ਵਿੱਚ ਇੱਕ ਵੀ ਭਾਰਤੀ ਮੈਂਬਰ ਸ਼ਾਮਿਲ ਨਹੀਂ ਸੀ, ਸਾਰੇ ਦੇ ਸਾਰੇ ਅੰਗਰੇਜ਼ ਅਫਸਰ ਸੀ, ਇਸੇ ਲਈ ਇਹਦਾ ਵਿਰੋਧ ਹੋਇਆ। ਇਹ ਜਿਹੜਾ ਕਮਿਸ਼ਨ ਸੀ, 1919 ਦੇ ਵਿੱਚ ਇੱਕ ਐਕਟ ਪਾਸ ਹੋਇਆ, ਉਸ ਐਕਟ ਦੀ ਛਾਣਬੀਣ ਕਰਨ ਦੇ ਲਈ ਜਾਂ ਉਹਦੇ ਕੀ ਕਹਿ ਸਕਦੇ ਪੋਜ਼ਿਟਿਵ, ਕੀ ਨੈਗੇਟਿਵ ਇਫੈਕਟ ਨੇ, ਉਹ ਜਾਣਨ ਦੇ ਲਈ ਸਾਈਮਨ ਕਮਿਸ਼ਨ ਨੂੰ ਭਾਰਤ ਭੇਜਿਆ ਗਿਆ ਸੀ। ਪਰ ਕਿਉਂਕਿ ਐਕਟ ਭਾਰਤੀ ਲੋਕਾਂ ਤੇ ਲਾਗੂ ਹੋਇਆ ਸੀ ਤੇ ਭਾਰਤੀ ਲੋਕ ਹੀ ਉਹਦੇ ਫਾਇਦੇ ਤੇ ਨੁਕਸਾਨ ਦੱਸ ਸਕਦੇ ਸੀ, ਤਾਂ ਜਦੋਂ ਭਾਰਤੀ ਲੋਕਾਂ ਨੂੰ ਉਹਦੇ ਵਿੱਚ ਸ਼ਾਮਿਲ ਨਾ ਕੀਤਾ ਗਿਆ ਤਾਂ ਸਾਰੇ ਜਿਹੜੇ ਗਰਮ ਦਲ ਦੇ ਨੇਤਾ ਸੀ ਉਹਨਾਂ ਨੇ ਇਸ ਦਾ ਵਿਰੋਧ ਕੀਤਾ। ਠੀਕ ਹੈ, ਜਦੋਂ ਸਾਈਮਨ ਕਮਿਸ਼ਨ ਭਾਰਤ ਦੇ ਵਿੱਚ ਆਇਆ 1928 ਦੇ ਵਿੱਚ, ਇਸੇ ਲਈ ਜਿਹੜੇ ਉਸ ਸਮੇਂ ਦੇ ਕ੍ਰਾਂਤੀਕਾਰੀ ਲੋਕ ਸੀ ਉਹਨਾਂ ਨੇ ਸਾਈਮਨ ਵਾਪਸ ਜਾਓ, ਸਾਈਮਨ ਗੋ ਬੈਕ ਤੇ ਕਾਲੀ ਝੰਡੀਆਂ ਦੇ ਨਾਲ ਉਸ ਦਾ ਸਵਾਗਤ ਕੀਤਾ, ਉਸ ਨੂੰ ਵਾਪਸ ਭੇਜਣਾ ਚਾਹਿਆ। ਤਾਂ ਉਸ ਸਮੇਂ ਵਿਰੋਧ ਕਰਦੇ ਹੋਏ ਜਿਹੜੇ ਲਾਲਾ ਲਾਜਪਤ ਰਾਏ ਸੀ ਉਹਨਾਂ ਦੇ ਉੱਪਰ ਲਾਠੀ ਚਾਰਜ ਵੀ ਹੋਇਆ, ਬਾਅਦ ਦੇ ਵਿੱਚ ਉਹ ਸ਼ਹੀਦ ਵੀ ਹੋਏ। ਪਹਿਲੀ ਗੋਲਮੇਜ਼ ਕਾਨਫਰੰਸ ਕਦੋਂ ਹੋਈ? ਹਾਂਜੀ, ਕਦੋਂ ਹੋਈ? 17 ਨਵੰਬਰ 1930। ਕੁੱਲ 3 ਗੋਲਮੇਜ਼ ਕਾਨਫਰੰਸਾਂ ਹੋਈਆਂ ਸੀ ਵੀ, ਠੀਕ ਹੈ, 1930, ਫਿਰ 1931, ਫਿਰ 1932। ਇੱਕ ਕੁਐਸਚਨ ਹੋਰ ਪੁੱਛਿਆ ਜਾ ਸਕਦਾ ਵੀ ਭਾਰਤ ਵਿੱਚੋਂ ਕਿਹੜੇ ਵਿਅਕਤੀ ਨੇ ਇਹਨਾਂ ਤਿੰਨੋਂ ਗੋਲਮੇਜ਼ ਕਾਨਫਰੰਸਾਂ ਵਿੱਚ ਭਾਗ ਲਿਆ? ਉਹਨਾਂ ਦਾ ਨਾਮ ਸੀ doctor B R. Ambedkar, doctor Bhim Rao Ambedkar. ਠੀਕ ਹੈ, ਇਹ ਅਜਿਹੇ ਵਿਅਕਤੀ ਸੀ ਵੀ ਜਿਨ੍ਹਾਂ ਨੇ ਤਿੰਨੋਂ ਗੋਲਮੇਜ਼ ਕਾਨਫਰੰਸਾਂ ਦੇ ਵਿੱਚ ਭਾਗ ਲਿਆ। ਠੀਕ ਹੈ, ਜਿਹੜੇ ਕਿ ਕਹਿ ਸਕਦੇ ਵੀ ਸੰਵਿਧਾਨ ਦੇ ਨਿਰਮਾਤਾ ਸੀ, ਇਹਨਾਂ ਨੇ ਬਾਅਦ ਦੇ ਵਿੱਚ ਸੰਵਿਧਾਨ ਤਿਆਰ ਕੀਤਾ। ਸ਼ਿਮਲਾ ਸਮਝੌਤਾ ਕਦੋਂ ਹੋਇਆ? ਹਾਂਜੀ, ਸ਼ਿਮਲਾ ਸਮਝੌਤਾ 1945 ਦੇ ਵਿੱਚ। ਠੀਕ, ਤਾਂ ਇਹ ਕੁਝ ਕੁਐਸਚਨ ਸੀ ਵੀ ਇੰਪੋਰਟੈਂਟ ਨੇ ਕਾਫੀ ਕੁਐਸਚਨ, ਤੇ ਉਮੀਦ ਕਰਾਂਗੇ ਤੁਹਾਡੀ ਤਿਆਰੀ ਦੇ ਵਿੱਚ ਤੁਹਾਡੀ ਹੈਲਪ ਕਰਨਗੇ। ਤਾਂ ਸਾਥੀਓ, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਠੀਕ ਹੈ, ਤੇ ਜਿਹੜੇ ਵੀ ਤੁਹਾਡੇ ਸਾਥੀ ਤਿਆਰੀ ਕਰ ਰਹੇ ਹੈਗੇ ਉਹਨਾਂ ਤੱਕ ਵੀ ਤੁਸੀਂ ਇਹ ਵੀਡੀਓ ਜਰੂਰ ਸ਼ੇਅਰ ਕਰਿਓ। ਇਸ ਤੋਂ ਪਹਿਲਾਂ ਆਪਾਂ ਕਾਫੀ ਜਿਹੜੇ ਪਾਰਟਸ ਨੇ ਅਪਲੋਡ ਕੀਤੇ ਸੀ, ਜਿਹਦੇ ਵਿੱਚ ਜਨਰਲ ਨੌਲੇਜ ਦੇ ਵਿੱਚ ਕਾਫੀ ਕੁਐਸਚਨ ਨੇ ਆਪਣੀ ਹਿਸਟਰੀ ਨਾਲ ਰਿਲੇਟਡ, ਐਸਐਸ ਨਾਲ ਰਿਲੇਟਡ, ਸਾਇੰਸ ਨਾਲ ਰਿਲੇਟਡ ਤੇ ਮੈਥ ਨਾਲ ਰਿਲੇਟਡ ਕਾਫੀ ਪਾਰਟ ਆਪਾਂ ਅਪਲੋਡ ਕੀਤੇ ਹੈਗੇ। ਉਹ ਵੀ ਤੁਸੀਂ ਆਪਣੇ ਸਾਥੀਆਂ ਦੇ ਨਾਲ ਜਰੂਰ ਸ਼ੇਅਰ ਕਰਿਓ। ਅਗਰ ਤੁਸੀਂ ਨਹੀਂ ਦੇਖੇ ਤਾਂ ਤੁਸੀਂ ਵੀ ਜਰੂਰ ਦੇਖਿਓ। ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਪਾਰਟ ਦੇ ਵਿੱਚ। ਓਕੇ ਜੀ, thank you.